ਯੋਹੰਨਾ ਦੀ ਕਿਤਾਬ ਉਹਦਾ 10 ਨੰਬਰ ਅਧਿਆਇ ਤੇ ਉਹਦੀ 27 ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਹਨ ਔਰ ਮੈਂ ਉਹਨਾਂ ਨੂੰ ਸਿਆਣਦਾ ਹਾਂ ਅਤੇ ਉਹ ਮੇਰੇ ਮਗਰ ਤੁਰੀਆਂ ਆਉਂਦੀਆਂ ਹਨ। ਜੋ ਪਰਮੇਸ਼ਵਰ ਦੇ ਲੋਕ ਆ, ਉਹ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਹਨ। ਵਾਓ, ਭੇਡਾਂ ਸ਼ਬਦ ਪੜ੍ਹ ਕੇ ਨਾ ਜਿਹੜੇ ਭੇਡਾਂ-ਭੇਡਾਂ ਕਹਿ ਕੇ ਮਜ਼ਾਕ ਕਰਦੇ ਆ ਕਿ ਲਓ ਜੀ ਕ੍ਰਿਸਚੀਅਨਸ ਨੂੰ ਉਹਨਾਂ ਦੇ ਗੁਰੂ ਨੇ ਭੇਡਾਂ ਕਹਿ ਦਿੱਤਾ, ਜਾਨਵਰ ਬਣਾ ਦਿੱਤਾ। ਇਹ ਨਾ ਥੋੜੀ ਮੱਤ ਵਾਲਿਆਂ ਦੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ। ਨਾਲੇ ਸਾਡਾ ਗੁਰੂ ਆ, ਸਾਨੂੰ ਭਾਵੇਂ ਖੋਤੇ ਕਹਿ ਦੇਵੇ, ਫਿਰ ਕੀ ਆ, ਖੋਤਿਆਂ ਤੇ ਉਹਨੇ ਸਵਾਰੀ ਕਰ ਲਈ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਉਹਦੇ ਖੋਤੇ ਬਣਨ ਨੂੰ ਵੀ ਤਿਆਰ ਆ। ਜੋ ਮਰਜ਼ੀ ਕਵੇ, ਸਾਡਾ ਆ, ਸਾਡੇ ਉੱਤੇ ਕਿਰਪਾ ਕਰੀ ਜਾਂਦਾ, ਵੀ ਤੁਹਾਨੂੰ ਕੀ। ਅਸੀਂ ਕਹੀਏ ਪ੍ਰਭੂ ਨੂੰ ਵੀ ਪ੍ਰਭੂ ਜੀ ਸਾਨੂੰ ਭੇਡਾਂ ਕਿਉਂ, ਬੱਕਰੀਆਂ ਕਿਉਂ, ਵੀ ਜਦ ਤੁਹਾਡੇ ਨਾਲ ਉਹਦਾ ਲੈਣ ਦੇਣ ਨਹੀਂ ਜਾਂ ਤੁਸੀਂ ਆਪਣਾ ਲੈਣ ਦੇਣ ਨਹੀਂ ਰੱਖਣਾ ਚਾਹੁੰਦੇ, ਤੁਹਾਨੂੰ ਕੀ ਅਗਲਾ ਸਾਨੂੰ ਭੇਡਾਂ ਕਵੇ, ਬੱਕਰੀਆਂ ਕਵੇ, ਜੋ ਮਰਜ਼ੀ ਕਵੇ, ਅਸੀਂ ਤਾਂ ਉਹਦੇ ਆ ਜਿਵੇਂ ਦੇ ਵੀ ਆ, ਰਾਈਟ? ਮਨਜ਼ੂਰ ਆ ਤੁਹਾਨੂੰ ਵੀ ਏਦਾਂ ਬਈ ਉਹ ਸਾਨੂੰ ਆਪਣੇ ਬਣਾ ਲਵੇ, ਜੋ ਮਰਜ਼ੀ ਸਮਝ ਕੇ ਬਣਾ ਲਵੇ, ਸਹੀ ਆ ਨਾ? ਸਾਨੂੰ ਤਾਂ ਇੰਨੀ ਬੜੀ ਖੁਸ਼ੀ ਆ ਵੀ ਉਹ ਸਾਨੂੰ ਆਪਣੇ ਕਹੀ ਜਾਂਦਾ, ਜਿੱਦਾਂ ਮਰਜ਼ੀ ਕਹੀ ਜਾਂਦਾ ਆ। ਪਰ ਉਹਨੇ ਸਾਨੂੰ ਭੇਡਾਂ ਇਸ ਲਈ ਕਿਹਾ ਕਿਉਂਕਿ ਭੇਡ ਦਾ ਸੁਭਾਅ ਬਹੁਤ ਨਰਮ ਆ, ਉਹ ਆਪਣੇ ਆਜੜੀ ਨੂੰ ਪਛਾਣਦੀ ਆ, ਉਹਦੀ ਆਵਾਜ਼ ਨੂੰ ਸਿਆਣਦੀ ਆ, ਉਹਦੇ ਪਿੱਛੇ ਤੁਰਦੀ ਆ, ਉਹ ਲੜਦੀ ਨਹੀਂ ਆ ਕਿਸੇ ਦੇ ਨਾਲ। ਹੰਬਲਨੈਸ, ਕਾਈਂਡਨੈਸ, ਨਮਰਤਾ, ਦਿਆਲਗੀ, ਇਹ ਸਭ ਚੀਜ਼ਾਂ ਜਿਹੜੀਆਂ ਨਾ ਭੇਡ ਦੇ ਅੰਦਰ ਬਹੁਤ ਜ਼ਿਆਦਾ ਆ ਬਾਕੀ ਜਾਨਵਰਾਂ ਦੇ ਨਾਲੋਂ। ਬਾਕੀ ਬੱਕਰੀਆਂ ਵੀ ਆ, ਉਹ ਸਿੰਗ ਮਾਰਦੀਆਂ ਇੱਕ ਦੂਜੇ ਦੇ, ਲੜਦੀਆਂ, ਸਭ ਚੀਜ਼ਾਂ। ਤਾਂ ਭੇਡਾਂ ਪ੍ਰਭੂ ਨੂੰ ਚੰਗੀਆਂ ਲੱਗੀਆਂ ਹੋਣਗੀਆਂ ਉਹਨਾਂ ਦਾ ਸੁਭਾਅ, that's why ਉਹਨੇ ਆਪਣੇ ਨਿਆਣਿਆਂ ਨੂੰ ਭੇਡਾਂ ਦਾ ਜਿਹੜਾ ਆ ਉਹ ਕਹਿ ਦਿੱਤਾ, ਸਿੰਬਲ ਦੇ ਤੌਰ ਤੇ ਗੱਲ ਕੀਤੀ ਆ। ਪਰ ਸੱਚ ਤਾਂ ਇਹ ਆ ਨਾ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਧਰਮ ਪੁਸਤਕਾਂ ਵੀ ਆ ਜਿਨ੍ਹਾਂ ਦੇ ਵਿੱਚ ਭੇਡਾਂ ਤਾਂ ਕੀ, ਇਨਸਾਨ ਨੂੰ ਕੁੱਤੇ ਦਾ ਦਰਜਾ ਵੀ ਦਿੱਤਾ ਹੋਇਆ ਆ। ਇਹ ਤਾਂ ਸੱਚ ਤਾਂ ਹੈ, ਦੇਖੋ ਹੈ ਕੌੜਾ, ਪੂਰਾ ਬੋਲ ਕੇ ਦੱਸੂ ਤਾਂ ਵਿਵਾਦ ਹੋ ਜੂ, ਪਰ ਮਤਲਬ ਕੁੱਤੇ ਤੱਕ ਵੀ ਜਿਹੜਾ ਆ ਨਾ ਇਨਸਾਨ ਨੂੰ ਦਰਜਾ ਦਿੱਤਾ ਗਿਆ, ਤਾਂ ਉਹ ਤੇ ਮੈਂ ਸੋਚਦੀ ਆ ਵੀ ਭੇਡ is better then ਕੁੱਤਾ, ਹਨਾ? ਸੋ ਕੁੱਤੇ ਨਾਲੋਂ ਤਾਂ ਬੈਟਰ ਆ ਭੇਡ।
ਸੋ ਫਿਰ ਵੀ ਮੈਂ ਇਹੀ ਕਹੂੰਗੀ ਵੀ ਆਪਣੇ ਆਪਣੇ ਥਾਂ ਤੇ ਮੁਬਾਰਕ ਰਹਿਣਾ ਚਾਹੀਦਾ ਆ, ਵੀ ਜਿਹਨੂੰ ਆਪਣੇ ਪਰਮੇਸ਼ਵਰ ਦੇ ਨਾਲ, ਆਪਣੇ ਗੁਰੂ ਦੇ ਨਾਲ ਪ੍ਰੇਮ ਆ, ਉਹ ਚਾਹੇ ਉਹਨੂੰ ਜੋ ਮਰਜ਼ੀ ਕਹਿ ਕੇ ਆਵਾਜ਼ ਮਾਰੇ। ਸਾਡੀ ਤਾਂ ਖੁਸ਼ੀ ਆ ਵੀ ਉਹਨੇ ਸਾਨੂੰ ਆਵਾਜ਼ ਮਾਰ ਲਈ, ਸੋ ਵੀ ਆਰ ਹੈਪੀ, ਹੈ ਨਾ? ਮੁੱਕ ਦੀ ਗੱਲ ਤੇ ਇਹ ਆ ਵੀ ਅਸੀਂ ਖੁਸ਼ ਆ। ਸੋ ਪ੍ਰਭੂ ਦੀ ਵਡਿਆਈ ਹੋਵੇ। ਤਾਂ ਵਚਨ ਵਿੱਚ ਇਦਾਂ ਲਿਖਿਆ ਵੀ ਮੇਰੀਆਂ ਜਿਹੜੀਆਂ ਭੇਡਾਂ ਆ, ਅਸੀਂ, ਤੁਸੀਂ, ਮੈਂ, ਆਪਾਂ ਸਾਰੇ ਯਿਸੂ ਮਸੀਹ ਦੀਆਂ ਜਿਹੜੀਆਂ ਭੇਡਾਂ ਆ, we proud to be as ਭੇਡਾਂ। ਸਾਨੂੰ ਮਾਣ ਆ ਵੀ ਅਸੀਂ ਆਪਣੇ ਪਰਮੇਸ਼ਵਰ ਦੀਆਂ ਭੇਡਾਂ ਆ, ਵੀ ਐਵੇਂ ਸਿੰਗ ਥੋੜੀ ਮਾਰਦੀਆਂ ਫਿਰਦੀਆਂ ਵੀ ਇਹਦੀ ਵੀ ਵੱਖੀ ਪਾੜ ਦੇ, ਉਹਦੀ ਵੱਖੀ ਪਾੜ ਦੇ, ਇਹਦਾ ਸਿਰ ਪਾੜ ਦੇ, ਤੇ ਨਾ ਫੇਰ ਬਹੂ ਬਹੂ ਕਰਦੀਆਂ ਫਿਰਦੀਆਂ, ਰਾਈਟ? ਆਪਣੇ ਘਰੇ ਟਿਕੇ ਆ, ਜੇ ਕੋਈ ਸਤਾਉਂਦਾ ਗੋਡੇ ਟੇਕਦੀ ਤੇ ਉਹਦੇ ਅੱਗੇ, ਆਜੜੀ ਦੇ ਅੱਗੇ ਵੀ ਡਾਂਗ ਤਾਂ ਤੇਰੇ ਹੱਥ ਆ, ਅਸੀਂ ਕੀ ਕਰੀਏ ਹੁਣ, ਫੇਰ ਦੇ ਜਦੇ ਜਦੇ ਫੇਰਨੀ ਆ, ਅਸੀਂ ਤਾਂ ਭੇਡਾਂ ਆ, ਡਾਂਗ ਤਾਂ ਆਜੜੀ ਦੇ ਕੋਲ ਆ, ਸਾਨੂੰ ਤਾਂ ਤੂੰ ਸਿੰਗ ਵੀ ਨਹੀਂ ਲਾਏ ਵੀ ਮਾਰੀਏ, ਹੈਨਾ? ਸੋ ਵੀ ਆਰ ਹੈਪੀ. ਤਾਂ ਅਸੀਂ ਫਿਰ ਆਜੜੀ ਨੂੰ ਹੀ ਕਹਿ ਦਈਦਾ ਵੀ ਹੁਣ ਤੂੰ ਹੀ ਹਿਸਾਬ ਕਿਤਾਬ ਜਿਹਾ ਲਾ ਲਾ, ਸਾਡੀ ਰਾਖੀ ਤੈਂ ਹੀ ਕਰਨੀ ਆ। ਤਾਂ ਵਚਨ ਏਦਾਂ ਕਹਿੰਦਾ ਵੀ ਜਿਹੜੀਆਂ ਮੇਰੀਆਂ ਭੇਡਾਂ ਆ, ਉਹ ਮੇਰੀ ਆਵਾਜ਼ ਨੂੰ ਸੁਣਦੀਆਂ ਆ। ਅਸੀਂ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਆ, ਉਹਦੀ ਆਵਾਜ਼ ਨੂੰ ਪਹਿਚਾਨਣਾ ਆ, ਉਹ ਮੇਰੇ ਮਗਰ ਤੁਰੀਆਂ ਆਉਂਦੀਆਂ ਆ। ਅਸੀਂ ਆਪਣੇ ਪਰਮੇਸ਼ਵਰ ਦੇ ਮਗਰ ਤੁਰਨਾ ਆ। ਪਰਮੇਸ਼ਵਰ ਦੇ ਮਗਰ ਤੁਰਨਾ ਹੁੰਦਾ ਕਿ ਉਹ ਹੁਕਮ ਜੋ ਸਾਨੂੰ ਦਿੱਤੇ ਗਏ ਆ ਪਵਿੱਤਰ ਬਾਣੀ ਦੇ ਰਾਹੀਂ, ਅਸੀਂ ਉਹਨਾਂ ਹੁਕਮਾਂ ਨੂੰ ਪੂਰਿਆਂ ਕਰਨਾ ਆ। ਜੋ ਵੀ ਸਾਨੂੰ ਆਗਿਆ ਦਿੱਤੀਆਂ ਗਈਆਂ, ਜਿੰਨੇ ਜੋਗੇ ਹੈਗੇ ਆ ਆਪਣੀ ਵਾਹ ਲਾ ਕੇ ਆਪਾਂ ਆਗਿਆਕਾਰੀ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹਿਣਾ, ਕਿਉਂਕਿ ਉਹੀ ਸਫਲ ਹੁੰਦੇ ਆ ਜਿਹੜੇ ਕੋਸ਼ਿਸ਼ ਕਰਦੇ ਆ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਆ ਕਿ ਅੱਜ ਦਾ ਵਚਨ ਜਿਹੜਾ ਆ ਉਹ ਸਾਨੂੰ ਪ੍ਰੇਰਣਾ ਦਿੰਦਾ ਆ ਕਿ ਅਸੀਂ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੀਏ, ਕਿਉਂਕਿ ਉਹਦੀ ਆਵਾਜ਼ ਸੁਣਨ ਦੇ ਵਿੱਚ ਬਰਕਤ ਆ, ਔਰ ਉਹਦੀ ਆਵਾਜ਼ ਨੂੰ ਨਾ ਸੁਣਨ ਦੇ ਵਿੱਚ ਖਤਰਾ ਆ। ਤਾਂ ਬੈਟਰ ਆ ਕਿ ਅਸੀਂ ਖਤਰੇ ਵਿੱਚੋਂ ਬਚੇ ਰਹੀਏ ਔਰ ਆਪਣੇ ਪਿਤਾ ਦੀ ਆਵਾਜ਼ ਨੂੰ, ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਰਹੀਏ। ਔਰ ਜੇ ਮੇਰੇ ਭੇਡਾਂ ਵਾਲੀ ਸਟੇਟਮੈਂਟ ਤੋਂ ਕਿਸੇ ਨੂੰ ਵੀ ਦੁੱਖ ਲੱਗਾ ਆ, ਮੈਨੂੰ ਪਤਾ ਲੱਗ ਸਕਦਾ ਆ, ਹਿਰਦੇ ਬੜੇ ਨਾਜ਼ੁਕ ਆ, ਭਾਵਨਾਵਾਂ ਬੜੀ ਛੇਤੀ ਵਲੂੰਧਰੀਆਂ ਜਾਂਦੀਆਂ ਆ, ਤਾਂ ਪਹਿਲਾਂ ਹੀ ਉਹਨਾਂ ਦੇ ਵਲੂੰਧਰੇ ਜਾਣ ਤੋਂ ਅਸੀਂ ਮਾਫੀ ਮੰਗਦੇ ਆ। ਅਸੀਂ ਤਾਂ ਬਸ ਆਪਸ ਵਿੱਚ ਖੁਸ਼ ਹੋ ਰਹੇ ਸੀ ਵੀ ਅਸੀਂ ਭੇਡਾਂ ਆ। ਹਾਲੇਲੂਇਆ।